ਕਰਦਾ ਮੁੱਖ ਮੰਤਰੀ ਸਾਹਿਬ ਤੁਹਾਡਾ।
ਮੈਂ ਮੈਂ ਇਹ ਤੋਂ ਪਹਿਲਾਂ ਦੱਸਦਾ, ਜਦੋਂ ਮੈਂ ਗੱਲ ਕਹੀ ਸੀ ਤਾਂ ਇਸ ਮੁੰਡੇ ਨੇ ਆਪਣੇ ਆਪ ਬੋਲੇ ਸੋ ਨਿਹਾਲ ਦਾ ਜਿਹੜਾ ਜੈਕਾਰਾ ਲਾਇਆ ਸੀ, ਇਸੇ ਨੇ ਲਾਇਆ ਸੀ। ਬੜੀ ਜ਼ੋਰਦਾਰ ਤਾੜੀਆਂ ਦੇ ਨਾਲ ਜੀ ਭਾਈ।
ਮੁੱਖ ਮੰਤਰੀ, ਮੈਂ ਉਹ ਪੰਜਾਬ ਦੇ ਸਭ ਤੋਂ ਵੱਡੇ ਪਿੰਡ ਤੋਂ ਮੁੰਡਾ ਗਾ, ਮਹਿਰਾਜ ਪਿੰਡ ਰਾਮਪੁਰਾ ਫੂਲ ਹਲਕੇ ਦਾ, ਜਿੱਥੋਂ ਸਿੱਧੂ ਐਮਐਲਏ ਸਾਹਿਬ।
ਮੈਂ ਮੈਂ ਦੁਬਾਰਾ ਬੋਲੋ।
ਸਭ ਤੋਂ ਵੱਡਾ ਪਿੰਡ ਆ ਮਹਿਰਾਜ ਜੀ ਪੰਜਾਬ ਦਾ। ਮੈਂ ਉਹ ਹਲਕੇ ਤੋਂ, ਰਾਮਪੁਰਾ ਫੂਲ ਹਲਕੇ ਤੋਂ ਮਹਾਰਾਜ ਪਿੰਡ ਤੋਂ ਨੌਜਵਾਨ। ਤੇ ਜਦੋਂ ਆਪਣਾ ਆ ਭਾਰਤ ਪੰਜਾਬ ਰੋਡ ਲੰਘਿਆ, ਜਿਹੜਾ ਹੁਣ ਲੰਘਿਆ ਜੀ ਵੱਡਾ, ਇੱਥੇ ਮੈਂ ਕਿਸਾਨ ਜਥੇਬੰਦੀਆਂ ਕੋਲ ਗਿਆ ਸੀ। ਮੈਂ ਕਿਹਾ ਇੱਕ ਆਪਣੇ ਪਿੰਡ ਦੇ ਬੰਦੇ ਨੇ ਲੋਕਾਂ ਤੋਂ ਪੈਸਾ ਇਕੱਠਾ ਕੀਤਾ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਏ ਕਿੱਲੋ, ਝੂਠ ਮਾਰ ਕੇ, ਤੇ ਆਪਾਂ ਉਹ ਧਰਨਾ ਲਾਉਣਾ।
ਧਰਨਾ ਲਾ।
ਮੈਂ ਆਖਿਆ ਆਪਾਂ ਜਥੇਬੰਦੀ ਨੂੰ, ਮੈਂ ਤੁਸੀਂ ਧਰਨੇ ਲਾਉਣੇ ਆ, ਆਪਾਂ ਇਕੱਠੇ ਹੁੰਦੇ ਆ। ਤੇ ਮੈਂ ਕਿਹਾ ਉਹ ਬੰਦੇ ਨੇ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਸਾਡੇ ਪਿੰਡ ਤੋਂ, ਸਧਾਣੇ ਸੀਲਬਰਾ ਮਹਾਰਾਜ ਤੋਂ। ਉਹ ਕਹਿੰਦਾ ਕਿ ਜਿਹੜਾ ਰੋਡ ਲੰਘਿਆ ਇਹ ਆਪਾਂ ਨੂੰ ਪੰਜਾਹ ਤੋਂ ਅਠਵੰਜਾ ਹਜ਼ਾਰ ਰੁਪਏ ਕਿੱਲੇ ਦੇ ਪੈਸੇ ਪੈਣਗੇ, ਆਪਾਂ ਕਿੱਲੇ ਹਿਸਾਬ ਨਾਲ ਵੀਹ ਹਜ਼ਾਰ ਰੁਪਏ ਪੈਸਾ ਇਕੱਠਾ ਕਰਨਾ। ਤੇ ਉਹ ਮੇਰੀ ਜਥੇਬੰਦੀਆਂ ਨੇ ਸਾਡੀ ਗੱਲ ਨਹੀਂ ਸੁਣੀ। ਉਹ ਬੰਦਾ ਅੱਜ ਉੱਥੇ ਹੀ ਫਿਰਦਾ ਪਿੰਡ, ਉਹਦੇ ਕੋਲ ਪੰਜਾਹ ਕਿੱਲੇ ਜ਼ਮੀਨ ਆ ਜੀ ਜੱਦੀ, ਬੰਦੇ ਕੋਲ ਪੰਜਾਹ ਕਿੱਲੇ ਜ਼ਮੀਨ ਆ ਜੱਦੀ। ਉਹ ਬੰਦੇ ਨੇ ਇਕੱਠੇ ਕਰੇ ਰੁਪਈਏ, ਘੱਟੋ ਘੱਟ ਤਿੰਨ ਤੋਂ ਚਾਰ ਕਰੋੜ ਰੁਪਇਆ ਬਣਦਾ ਸਾਡੇ ਪਿੰਡਾਂ ਦਾ। ਸਾਨੂੰ ਉਹ ਪਤਾ ਨਹੀਂ, ਉਹ ਮੈਂ ਪੈਸੇ ਨਹੀਂ ਦਿੱਤੇ ਜੀ ਉਹ। ਮੈਂ ਕਿਉਂ ਦਿੱਤਾ? ਮੈਂ ਕਿਹਾ ਸੈਂਟਰ ਨੇ ਪੈਸੇ ਪਾਉਣੇ ਲੋਕਾਂ ਦੇ ਬਾਣਾਂ ਦੇ, ਤੁਸੀਂ ਪੈਸੇ ਕਾਹਦੇ ਦਵਾਓਗੇ ਜਦੋਂ ਮੈਂ ਪੈਸੇ ਦਿੱਤੇ ਜੀ। ਮੈਂ ਮੇਰਾ ਢਾਈ ਕਿੱਲੇ ਸਵਾ ਦੋ ਕਿੱਲੇ ਬਾਣਾ ਇਸ ਰੋਡ ਦੇ ਵਿੱਚ, ਮੈਂ ਵੀਹ ਹਜ਼ਾਰ ਰੁਪਏ ਕਿੱਲਾ ਦਿੱਤਾ ਨਹੀਂ। ਮੈਂ ਕਿਹਾ ਸੈਂਟਰ ਨੇ ਪੈਸੇ ਪਾਉਣੇ, ਤੁਸੀਂ ਪੈਸੇ ਭਰਾਉਣ ਵਾਲੇ ਕੌਣ ਹੋ? ਲੋਕਾਂ ਨੇ ਪੈਸੇ ਦੇ ਦਿੱਤੇ, ਉਹਨਾਂ ਨੇ ਇਕੱਠੇ ਕਰਕੇ ਸਾਨੂੰ ਨਹੀਂ ਪਤਾ ਲੱਗਿਆ ਇੰਨਾ ਰੁਪਈਆ ਉਹ ਬੰਦਿਆਂ ਨੇ ਕਿੱਥੇ ਕਿਹੜੇ ਅਫਸਰ ਨੂੰ ਦਿੱਤਾ, ਕਿਹਨੂੰ ਨਹੀਂ ਦਿੱਤਾ, ਸਾਨੂੰ ਨਹੀਂ ਪਤਾ। ਉਹ ਗੱਲ ਦੀ ਵੀ ਵੱਡੀ, ਬਹੁਤ ਵੱਡਾ ਇਹ ਸਾਡੇ ਲੋਕਾਂ ਨਾਲ ਜੇਬਾਂ ਚੋਂ ਰੁਪਈਆ ਨਿਕਲਿਆ, ਬਹੁਤ ਵੱਡੀ ਗੱਲ ਆ।
ਕੌਣ?
ਅਕਾਲੀ ਦਲ ਦਾ ਬੰਦਾ ਜੀ, ਅਕਾਲੀ ਦਲ ਦਾ।
ਐਸਐਸਪੀ।
ਇੱਕ ਸਰ ਮੇਰੇ ਪਿੰਡ ਦੀ ਦੋ ਹਜ਼ਾਰ ਛੇ ਤੋਂ ਲੈ ਕੇ ਬਹੁਤ ਵੱਡੀ ਪ੍ਰੋਬਲਮ ਆ ਜੀ, ਬਹੁਤ ਪੁਰਾਣੀ।
ਜੇ ਬੰਦਾ ਪੈਸੇ ਇਕੱਠੇ ਕਰ ਗਿਆ ਆਪਣੇ ਐਨਐਚਆਈ ਦੇ ਨਾਲ, ਉਹਦਾ ਪ੍ਰੋਜੈਕਟਾਂ 'ਚ ਪੈਸੇ ਨਾ ਬਣਾਉਂਦਾ, ਪੰਜਾਹ ਪੰਜਾਹ ਹਜ਼ਾਰ ਪੰਜ ਪੈਸੇ ਸੈਂਟਰ ਦੇ ਦੇਣੇ।
ਉਹਨੇ ਵੀਹ ਵੀਹ ਹਜ਼ਾਰ ਰੁਪਏ ਇਕੱਠੇ ਕੀਤਾ ਜੀ।
ਕੌਣ ਬੰਦਾ ਨਾ ਹੋਇਆ?
ਉਹਦਾ ਨਾਂ ਕੁਲਵਿੰਦਰ ਜੀ ਕਪੂਰੇ, ਅਕਾਲੀ ਦਲ ਦਾ ਬੰਦਾ, ਬਹੁਤ ਪੰਜਾਹ ਕਿੱਲੇ ਜੱਦੀ ਜ਼ਮੀਨ ਆ ਉਹ ਬੰਦੇ ਕੋਲ।
ਇੱਧਰ ਆ ਜਾ ਹੁਣ ਤੂੰ, ਫੰਕਸ਼ਨ ਛੱਡ ਦੇ।
ਤੇ ਸਰ ਤੁਹਾਡੀ ਮੈਂ
ਆ ਮਾਈਕ ਦੇ ਜਾ, ਮਾਈਕ ਦੇ ਜਾ। ਐਸਐਸਪੀ ਸਾਹਿਬ, ਕੌਣ ਬੰਦਾ ਪੈਸੇ ਇਕੱਠੇ ਕਰ ਗਿਆ ਇਹਨਾਂ ਤੋਂ ਧਰਨਾ ਦੇਣ ਦੇ ਨਾਂ ਤੇ?
ਲੈ ਹੋ ਗਿਆ ਕੰਮ। ਮੈਂ ਤੁਹਾਨੂੰ ਕਹੀ ਤਾਂ ਜਾਨਾ, ਦੱਸ ਦਿਆ ਕਰੋ ਥੋੜਾ ਜਿਹਾ। ਮੈਂ ਸਾਰਿਆਂ ਨੂੰ ਜਾਣਦਾ, ਇਹਨਾਂ ਨੂੰ ਧਰਨਾ ਦੇਣ ਦੇ ਪੈਸੇ ਲੈਂਦੇ ਯਾਰ, ਹੱਦ ਹੈ ਯਾਰ। ਅੱਜ ਦੇਖੋ ਵੀ ਸ਼ਾਮ ਨੂੰ ਮੇਰੇ ਵਿਰੁੱਧ ਬੋਲਦੇ, ਦੇਖਿਓ ਤੁਸੀਂ, ਕਿਉਂਕਿ ਮੈਂ ਸੱਚ ਬੋਲੀ ਜਾਂਦਾ ਨਾ। ਗੱਲ ਹੈ ਕੋਈ ਯਾਰ ਵੀ ਯਾਰ ਲੋਕਾਂ ਨੂੰ ਕੰਮ ਕਰ ਲੈਣ ਦੋ, ਲੋਕਾਂ ਨੂੰ ਜਿਉਂ ਲੈਣ ਦੋ ਨਾ। ਚਲੋ ਬਈ ਇੱਧਰ ਨੂੰ, ਚਲੋ ਬਈ ਉੱਧਰ ਨੂੰ। ਐਸਐਸਪੀ ਸਾਹਿਬ, ਇੱਥੇ ਫੰਕਸ਼ਨ ਤੇ ਰਹਿਣ ਦੀ ਜ਼ਰੂਰਤ ਨਹੀਂ ਹੈਗੀ, ਮੈਂ ਤਾਂ ਇੱਥੋਂ ਬਾਅਦ ਚੰਡੀਗੜ੍ਹ ਚਲੇ ਜਾਣਾ। ਪਰ ਪਰ ਹੁਣੀ ਹੁਣੀ ਲਾਈਵ ਨਾ ਸੁਣਦਾ ਹੋਵੇ, ਕਿਤੇ ਭੱਜ ਨਾ ਜਾਵੇ ਉਹ। ਨਿਬੇੜੋ ਕੰਮ। ਮਾਰ ਸਾਡਾ ਜਿੰਨਾ ਟਾਈਮ ਲਾਈ ਜਾਂਦਾ, ਉਹ ਲੇਟ ਹੀ ਲੇਟ ਹੈ, ਬਸ ਕੰਮ ਬਣ ਗਿਆ।